ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਕੱਲ੍ਹ ਸਾਡੇ ਗੁਆਂਢੀ ਮੁਲਕ ਮਿਆਂਮਾਰ ਤੇ ਥਾਈਲੈਂਡ ਦੇ ਵਿੱਚ ਸੱਤ ਪੁਆਇੰਟ ਸੱਤ ਤੀਬਰਤਾ ਦਾ ਭੂਚਾਲ ਆਇਆ। ਉਸਨੇ ਬਹੁਤ ਤਬਾਹੀ ਮਚਾਈ ਹੈ। ਜਦੋਂ ਅਸੀਂ ਉਹ ਵੀਡੀਓ ਇੱਕ ਬਹੁਤ ਉੱਚੀ ਬਿਲਡਿੰਗ ਦੀ ਡਿੱਗਦੀ ਠਾਹ ਕਰਕੇ ਤੇ ਲੋਕਾਂ ਨੂੰ ਭੱਜਦਿਆਂ ਦੇਖਦੇ ਹਾਂ ਤਾਂ ਦਿਲ ਦਹਿਲਾ ਜਾਂਦਾ ਹੈ। ਅਸੀਂ ਇਸ ਮਨੁੱਖਤਾ ਦੇ ਉੱਤੇ ਆਈ ਜਿਹੜੀ ਭੈੜੀ ਘੜੀ ਹੈ, ਉਹਦੇ ਲੋਕਾਂ ਦੇ ਨਾਲ ਹਮਦਰਦੀ ਪ੍ਰਗਟ ਕਰਦੇ ਹਾਂ। ਅਤੇ ਦੱਸਿਆ ਜਾ ਰਿਹਾ ਹੈ ਕਿ ਮਿਆਂਮਾਰ ਦੇ ਵਿੱਚ ਇੱਕ ਸੌ ਚਾਲੀ, ਥਾਈਲੈਂਡ ਦੇ ਵਿੱਚ ਦਸ ਬੰਦਿਆਂ ਦੀ ਮੌਤ ਹੋਈ ਹੈ। ਬੈਂਕਾਕ ਦੇ ਵਿੱਚ ਸੌ ਬੰਦੇ ਜਿਹੜੇ ਆ ਉਹ ਲਾਪਤਾ ਦੱਸੇ ਜਾ ਰਹੇ ਹੈ। ਅਤੇ ਚੰਗੀ ਗੱਲ ਹੈ ਕਿ ਭਾਰਤ ਨੇ ਕੁਛ ਰਾਹਤ ਸਮੱਗਰੀ ਭੇਜੀ ਹੈ ਅਤੇ ਹੋਰ ਵੀ ਉੱਥੇ ਭੇਜਣ ਦੀ ਲੋੜ ਹੈ ਤਾਂ ਕਿ ਲੋਕਾਂ ਨੂੰ ਇਸ ਘੜੀ ਦੇ ਵਿੱਚ ਮਦਦ ਪਹੁੰਚ ਸਕੇ। ਦੂਸਰੀ ਗੱਲ ਦੋਸਤੋ, ਤਿੰਨ ਖਬਰਾਂ ਇਕੱਠੀਆਂ ਇੱਕੋ ਹੀ ਤਰ੍ਹਾਂ ਦੀਆਂ ਨੇ। ਭਾਰਤ ਦੇ ਵਿੱਚ ਜਿਹੜੀ ਸਾਡੇ ਬੋਲਣ ਦੀ, ਲਿਖਣ ਦੀ ਆਜ਼ਾਦੀ ਜਿਹੜੀ ਹੈ, ਉਸ ਦੇ ਉੱਤੇ ਬਹੁਤ ਵੱਡੇ ਹਮਲੇ ਹੋ ਰਹੇ ਹੈ ਅਤੇ ਲੋਕਾਂ ਨੂੰ ਇਹਨਾਂ ਦੇ ਬਦਲੇ 'ਚ ਅੱਡ ਅੱਡ ਕੇਸਾਂ ਦੇ ਵਿੱਚ ਉਲਝਾਇਆ ਜਾ ਰਿਹਾ ਹੈ। ਕੱਲ੍ਹ ਮਾਨਯੋਗ ਸੁਪਰੀਮ ਕੋਰਟ ਨੇ ਕਾਂਗਰਸ ਪਾਰਟੀ ਦੇ ਰਾਜ ਸਭਾ ਮੈਂਬਰ ਪ੍ਰਤਾਪ ਇਮ ਇਮਰਾਨ ਪ੍ਰਤਾਪਗੜ੍ਹੀ ਜਿਹੜਾ ਹੈ, ਉਸ ਨੂੰ ਉਸ ਦੇ ਉੱਤੇ ਜਿਹੜੀ ਐਫ ਆਈ ਆਰ ਦਰਜ ਹੋਈ ਸੀ, ਉਸ ਨੂੰ ਖਾਰਜ ਕੀਤਾ ਹੈ। ਸਿਰਫ ਖਾਰਜ ਨਹੀਂ ਕੀਤਾ, ਸੁਪਰੀਮ ਕੋਰਟ ਨੇ ਬੜੀਆਂ ਸਖਤ ਟਿੱਪਣੀਆਂ ਕੀਤੀਆਂ ਨੇ ਵੀ ਇੰਨੇ ਸਾਲ ਹੋ ਗਏ ਸਾਨੂੰ ਦੇਸ਼ ਨੂੰ ਦੇ ਉੱਤੇ ਡੈਮੋਕ੍ਰੇਸੀ ਨੂੰ, ਅਤੇ ਅਸੀਂ ਅਜੇ ਤੱਕ ਵੀ ਛੋਟੀ ਜਿਹੀ ਕਿਸੇ ਇੱਕ ਬੰਦੇ ਦੀ ਕੋਈ ਲਾਈਨ ਲਿਖੀ ਦੇ ਉੱਤੇ ਸਾਡੀਆਂ ਭਾਵਨਾਵਾਂ ਇੰਨੀਆਂ ਹੀ ਮਾੜੀਆਂ ਹੋ ਗਈਆਂ ਕਿ ਉਹ ਭੜਕਣ ਨੂੰ ਫਿਰਦੀਆਂ ਰਹਿੰਦੀਆਂ ਨੇ। ਅਤੇ ਪੁਲਿਸ ਨੂੰ ਵੀ ਸੋਚਣਾ ਚਾਹੀਦਾ ਕਿ ਉਹ ਐਫ ਆਈ ਆਰ ਕਰਨ ਯੋਗ ਵੀ ਹੈ ਕਿ ਨਹੀਂ ਹੈ। ਉਸ ਦੇ ਉੱਤੇ ਉਸ ਨੇ ਇੱਕ ਆਪਣੀ ਕੋਈ ਟਵੀਟ ਕੀਤਾ ਅਤੇ ਉਸ ਦੇ ਪਿੱਛੇ ਇੱਕ ਲਾਈਨ ਲੱਗ ਰਹੀ ਸੀ, ਐ ਖੂਨ ਕੇ ਪਿਆਸੇ ਬਾਤ ਸੁਣੋ, ਇਹ ਚੱਲ ਰਹੀ ਸੀ। ਜਿਹੜੀ ਅੱਜ ਨਫ਼ਰਤ ਦਾ ਦੌਰ ਚੱਲ ਰਿਹਾ ਹੈ ਅਤੇ ਲੋਕਾਂ ਦੇ ਖੂਨ ਦੇ ਪਿਆਸੇ ਲੋਕ ਗਲੀਆਂ 'ਚ ਘੁੰਮਦੇ ਫਿਰਦੇ ਹੈ, ਉਹਦੀਆਂ ਬੜੀਆਂ ਤਾਜ਼ੀਆਂ ਉਦਾਹਰਨਾਂ ਵੀ ਸਾਡੇ ਸਾਹਮਣੇ ਨੇ। ਅਸੀਂ ਦੇਖਿਆ ਕਿ ਕੁਨਾਲ ਕਾਮਰਾ ਨੇ ਇੱਕ ਵੀਡੀਓ, ਇੱਕ ਆਪਣੀ ਜਿਹੜੀ ਹੈ ਉਹ ਕਮੇਡੀ ਕਰਦੇ ਆ, ਸਟੈਂਡ ਅਪ ਕਮੇਡੀ, ਉਹਨਾਂ ਨੇ ਪੰਤਾਲੀ ਕੁ ਮਿੰਟ ਦੀ ਆਪਣੀ ਜਿਹੜੀ ਹੈ ਨਿਆ ਭਾਰਤ ਨਾਂ ਦੀ ਇੱਕ ਕਮੇਡੀ ਬਣਾਈ। ਉਹਦੇ 'ਚ ਡੇਢ ਕੁ ਮਿੰਟ ਦੀ ਇੱਕ ਕਲਿੱਪ ਹੈ ਜਿਹਦੇ 'ਚ ਏਕਨਾਥ ਸ਼ਿੰਦੇ ਦਾ ਨਾਂ ਲਏ ਬਿਨਾਂ ਉਹ ਉਹਦੇ 'ਤੇ ਛੀਟਾਕਸ਼ੀ ਕਰਦੇ ਆ, ਜਿਹੜੀ ਕਿ ਉਹਨਾਂ ਦਾ ਅਧਿਕਾਰ ਹੈ ਕਰਨਾ। ਅਤੇ ਦੂਜੇ ਦਿਨ ਜਿੱਥੇ ਉਹ ਕਮੇਡੀ ਕਰਦੇ ਹੈ, ਉਸ ਨੂੰ ਤੋੜ ਫੋੜ ਕਰਤੀ ਜਾਂਦੀ ਹੈ, ਉਸ ਸਮਾਨ ਦੀ। ਭੀੜ ਆਉਂਦੀ ਹੈ ਤੇ ਤੋੜ ਫੋੜ ਕਰਦੀ ਹੈ। ਸਰਕਾਰ ਉਹਨਾਂ 'ਤੇ ਕੋਈ ਬਹੁਤ ਵੱਡਾ ਐਕਸ਼ਨ ਨਹੀਂ ਲੈਂਦੀ, ਬਸ ਕੇਸ ਜਾਂ ਮਾੜਾ ਜਿਹਾ ਦਰਜ ਕਰਿਆ ਤੇ ਬਸ, ਕੁਛ ਨਹੀਂ ਹੈਗਾ। ਤੇ ਜਦ ਕਿ ਜੇ ਕਿਤੇ ਕੋਈ ਮੁਸਲਮਾਨਾਂ ਨੇ ਉਹ ਕਰਿਆ ਨਾਗਪੁਰ ਦੇ ਵਿੱਚ, ਤਾਂ ਉਹਨਾਂ ਦੀਆਂ ਜਾਇਦਾਦਾਂ ਜ਼ਬਤ ਕਰਨ ਦਾ ਤੇ ਉਹ ਜਿਹੜਾ ਨੁਕਸਾਨ ਹੋਇਆ ਉਹਦੀ ਭਰਪਾਈ ਕਰਨ ਲਈ ਉਹਨਾਂ ਦੀਆਂ ਜਾਇਦਾਦਾਂ ਕੁਰਕ ਕਰਨ ਦਾ ਹੁਕਮ ਦੇ ਦਿੱਤਾ ਉੱਥੋਂ ਦੀ ਸਰਕਾਰ ਨੇ। ਤਿੰਨ ਦਿਨਾਂ ਦੇ ਵਿੱਚ ਵਿੱਚ ਇੰਨਾ ਫਰਕ ਹੈਗਾ। ਇਸੇ ਤਰ੍ਹਾਂ ਯੂਪੀ ਦੇ ਵਿੱਚ ਇੱਕ ਐਮਪੀ ਸਮਾਜਵਾਦੀ ਪਾਰਟੀ ਦੇ, ਉਸ ਐਮਪੀ ਨੇ ਰਾਜ ਸਭਾ ਦੇ ਵਿੱਚ ਬੋਲਦਿਆਂ ਹੋਇਆਂ ਕਿਹਾ ਵੀ ਜੇ ਬਾਬਰ ਦੀ ਔਲਾਦ ਕਹਿ ਕੇ ਤੁਸੀਂ ਨਿੰਦਦੇ ਹੋ, ਬਾਬਰ ਕੋਈ ਉਹ ਹੈ, ਤਾਂ ਬਾਬਰ ਨੂੰ ਸੱਦਣ ਵਾਲਾ ਤਾਂ ਰਾਣਾ ਸੰਘਾ ਹੈ, ਜਿਹੜਾ ਕਿ ਇਤਿਹਾਸਕ ਤੌਰ ਤੇ ਸੱਚ ਹੈ। ਕੁਛ ਇਤਿਹਾਸਕਾਰ ਕਹਿੰਦੇ ਆ ਕਿ ਉਹਨੂੰ ਸੱਦਿਆ ਤੇ ਬਾਅਦ ਚ ਮਦਦ ਨਹੀਂ ਕੀਤੀ, ਕੁਛ ਕਹਿੰਦੇ ਮਦਦ ਵੀ ਕੀਤੀ। ਕੁਛ ਵੀ ਹੋਵੇ, ਉਹਨੂੰ ਸੱਦਿਆ ਤੇ ਹੱਲਾਸ਼ੇਰੀ ਦਿੱਤੀ ਵੀ ਤੂੰ ਇਬਰਾਹਿਮ ਲੋਧੀ ਨੂੰ ਹਰਾ, ਕਿਉਂਕਿ ਆਮ ਤੌਰ ਤੇ ਜਿਹੜੇ ਬੰਦੇ ਉੱਧਰੋਂ ਆਉਂਦੇ ਸੀ ਵਾਪਸ ਮੁੜ ਜਾਂਦੇ ਸੀ, ਇੱਥੇ ਟਿਕਦੇ ਨਹੀਂ ਸੀ, ਤੇ ਮੈਂ ਆਪਣਾ ਰਾਜ ਕਰੂੰਗਾ। ਇਸ ਗੱਲ ਲਈ ਉਹਨੂੰ ਸੱਦਿਆ। ਸੋ ਇਹ ਗੱਲ ਇਤਿਹਾਸ ਦੀ ਨਿਗਾਹ 'ਚ ਦੇਖਣ ਦੀ ਬਜਾਏ ਉਹਦੇ ਘਰ ਅੱਗੇ ਜਾ ਕੇ ਕਰਨੀ ਸੈਨਾ ਵਾਲੇ ਦਾ ਭੰਨ ਤੋੜ ਕਰਿਆ। ਜਾਣੀ ਕਹਿਣ ਦਾ ਭਾਵ ਇਹ ਹੈ ਵੀ ਕੱਲ੍ਹ ਮਾਨਯੋਗ ਸੁਪਰੀਮ ਕੋਰਟ ਦੀਆਂ ਜਿਹੜੀਆਂ ਇਹ ਟਿੱਪਣੀਆਂ ਨੇ, ਉਹ ਸਾਡੇ ਲਈ ਬੜੀਆਂ ਅੱਖਾਂ ਖੋਲ੍ਹਣ ਵਾਲੀਆਂ ਨੇ ਕਿ ਅਸੀਂ ਦਿਮਾਗ ਲਾ ਕੇ ਕਦੋਂ ਸੋਚਾਂਗੇ। ਹਰ ਗੱਲ ਦੇ ਉੱਤੇ ਭੜਕ ਕੇ ਅਸੀਂ ਮਾਰ ਕੁਟਾਈ ਤੇ ਹਿੰਸਾ ਤੇ ਉਤਰੇ ਆਉਂਦੇ ਹਾਂ, ਉਹਨਾਂ ਦੇ ਖਿਲਾਫ ਐਕਸ਼ਨ ਵੀ ਕੋਈ ਨਹੀਂ ਗਾ। ਜਿਹੜਾ ਸੀ ਏ ਦੇ ਵਿਰੁੱਧ ਦੋ ਹਜ਼ਾਰ ਵੀਹ ਦੇ ਵਿੱਚ ਦੰਗੇ ਆਹ ਹੋਏ, ਉੱਥੇ ਕੋਈ ਕਿਸੇ ਤਰ੍ਹਾਂ ਦਾ ਕੋਈ ਭੰਨ ਤੋੜ ਕਰੀ ਪੁਲਿਸ ਨੇ ਕਰੀ ਹੈ ਬਲਕਿ ਜ਼ਿਆਦਾ ਤਾਂ, ਤੇ ਉਹਦੇ ਲਈ ਉਹਨਾਂ ਦੇ ਚੌਂਕਾਂ ਦੇ ਵਿੱਚ ਫੋਟੋਆਂ ਲਾਤੀਆਂ ਸਾਰਿਆਂ ਦੀਆਂ। ਐਸ ਆਰ ਦਾਰਾਪੁਰੀ ਪੁਲਿਸ ਦੇ ਬਹੁਤ ਸਤਿਕਾਰਤ ਜਿਹੜੇ ਹੈ ਉਹ ਅਫਸਰ ਰਹੇ ਹੈ, ਉਹਨਾਂ ਦੀ ਫੋਟੋ ਵੀ ਉੱਥੇ ਲਾਤੀ ਸੀਗੀ ਵੀ ਇਹ ਬੰਦੇ ਹੈ ਗੁਨਾਹਗਾਰ। ਯਾਨੀ ਹੁਣ ਆਹ ਜਿਹੜੇ ਬੰਦੇ ਹੈ ਜਿਹੜੇ ਭੰਨ ਤੋੜ ਕਰਦੇ ਇਹਨਾਂ ਤੇ ਕੁਛ ਨਹੀਂ ਗਾ। ਸੋ ਸੁਪਰੀਮ ਕੋਰਟ ਨੇ ਉਹਨਾਂ ਨੂੰ ਉਹਨਾਂ ਦੇ ਉੱਤੇ ਕੀਤੀ ਹੋਈ ਐਫ ਆਈ ਆਰ ਹੈ ਜਿਹੜੀ ਉਹ ਦਰਜ ਵੀ ਕਰ ਦਿੱਤੀ, ਤੇ ਨਾਲ ਉਹਨਾਂ ਨੇ ਕਿਹਾ ਵੀ ਜਿਹੜੀਆਂ ਜਿਹੜੀਆਂ ਕਵਿਤਾਵਾਂ ਨੇ, ਡਰਾਮਾ, ਫਿਲਮਾਂ, ਸਟਾਇਰ ਤੇ ਆਰਟ, ਇਹ ਸਾਡੀ ਜ਼ਿੰਦਗੀ ਦਾ ਬਹੁਤ ਜ਼ਰੂਰੀ ਹਿੱਸਾ ਨੇ। ਇਹਨਾਂ ਤੋਂ ਬਿਨਾਂ ਜ਼ਿੰਦਗੀ ਬੇਅਰਥ ਹੈ, ਅਰਥਹੀਣ ਹੈ, ਕੋਈ ਉਹਦਾ ਅਰਥ ਨਹੀਂ ਬਣਦਾ ਹੈਗਾ। ਸੋ ਇਹ ਗੱਲਾਂ ਉਹਨਾਂ ਨੇ ਕਹੀਆਂ ਨੇ। ਤੇ ਫਿਰ ਉਹਨਾਂ ਨੇ ਕਿਹਾ ਵੀ ਕੋਈ ਪੋਇਮ ਜਾਂ ਕੋਈ ਕਮੇਡੀ ਜਿਹੜੀ ਹੈ ਉਹ ਕਿਸ ਤਰ੍ਹਾਂ ਨਾਲ ਲੋਕਾਂ 'ਚ ਜਿਹੜੀ ਹੈ ਉਹ ਦੁਸ਼ਮਣੀ ਕ੍ਰੀਏਟ ਕਰ ਸਕਦੀ ਹੈ। ਸੋ ਇਹ ਉਹਨਾਂ ਨੇ ਸਵਾਲ ਬੜੇ ਵਾਜਬ ਕੀਤੇ। ਦੂਜੇ ਬੰਨੇ ਮਦਰਾਸ ਹਾਈ ਕੋਰਟ ਨੇ ਕੁਨਾਲ ਕਾਮਰਾ, ਜਿਹਦੀ ਗੱਲ ਆਪਾਂ ਹੁਣੀ ਕਰਕੇ ਹਟੇ ਹਾਂ, ਉਸ ਦੇ ਉਸ ਨੂੰ ਸੱਤ ਅਪ੍ਰੈਲ ਤੱਕ ਅੰਤਰਿਮ ਜ਼ਮਾਨਤ ਦੇ ਦਿੱਤੀ ਹੈ, ਕਿਉਂਕਿ ਉਹ ਉਹਦੇ ਉੱਤੇ ਮਹਾਰਾਸ਼ਟਰ ਸਰਕਾਰ ਨੇ ਕੇਸ ਦਰਜ ਕੀਤਾ ਤੇ ਉਸ ਕੇਸ ਦੇ ਵਿੱਚ ਉਹਨੂੰ ਖਤਰਾ ਸੀ ਵੀ ਮੈਨੂੰ ਮੇਰੀ ਜਾਨ ਨੂੰ ਵੀ ਖਤਰਾ ਹੋ ਸਕਦਾ, ਤੇ ਉਹ ਉਸ ਨੇ ਹਾਈ ਕੋਰਟ ਨੇ, ਮਦਰਾਸ ਹਾਈ ਕੋਰਟ ਨੇ ਠੀਕ ਮੰਨਿਆ ਵੀ ਹਾਂ ਖਤਰਾ ਹੈਗਾ, ਤੇ ਉਹਨੂੰ ਕਿਹਾ ਵੀ ਤੁਸੀਂ ਇਨ ਦਾ ਮੀਨ ਟਾਈਮ ਬੰਬੇ ਦੀ ਜਿਹੜੀ ਕੋਈ ਕੋਈ ਹਾਈ ਕੋਰਟ ਹੈ ਉੱਥੋਂ ਤੋਂ ਜਾਂ ਕੋਰਟ ਤੋਂ ਕਿਸੇ ਤੋਂ ਵੀ ਆਪਣੀ ਜ਼ਮਾਨਤ ਕਰਾ ਲਓ, ਤੁਹਾਡੇ ਕੋਲ ਇੰਨਾ ਸਮਾਂ ਹੈਗਾ। ਇਕੱਤੀ ਤਰੀਕ ਨੂੰ ਉਹਨਾਂ ਨੇ ਉੱਥੇ ਪੁਲਿਸ ਦੇ ਅੱਗੇ ਪੇਸ਼ ਹੋਣਾ ਤੇ ਉਹਨਾਂ ਨੂੰ ਗ੍ਰਿਫਤਾਰ ਕਰਨ ਦੇ ਵਿਰੁੱਧ ਉਹਨਾਂ ਨੇ ਉਹਦੀ ਜ਼ਮਾਨਤ ਵੀ ਕੀਤੀ ਹੈ ਤੇ ਉੱਥੇ ਵੀ ਕੁਛ ਅਜਿਹੀਆਂ ਟਿੱਪਣੀਆਂ ਕੀਤੀਆਂ ਨੇ। ਸੋ ਤੀਜੀ ਗੱਲ ਜਿਹੜੀ ਹੈ ਉਹ ਹੈ ਗੁਹਾਟੀ ਦੀ। ਅਸੀਂ ਤੁਹਾਡੇ ਨਾਲ ਪਹਿਲਾਂ ਇੱਕ ਦਿਨ ਸਾਂਝੀ ਕੀਤੀ ਸੀ ਗੱਲ ਕਿ ਉੱਥੋਂ ਦੇ ਇੱਕ ਆਨਲਾਈਨ ਪੋਰਟਲ ਹੈਗਾ, ਉਸ ਪੋਰਟਲ ਦੇ ਇੱਕ ਪੱਤਰਕਾਰ ਨੇਗੇ ਦਿਲਾਵਰ ਹੁਸੈਨ ਮਜੂਮਦਾਰ। ਦਿਲਾਵਰ ਹੁਸੈਨ ਮਜੂਮਦਾਰ ਨੇ ਉੱਥੇ ਅਸਾਮ ਕੋਆਪਰੇਟਿਵ ਐਪੈਕਸ ਬੈਂਕ ਹੈ ਜਿਹੜੀ ਗੁਹਾਟੀ ਦੇ ਵਿੱਚ, ਉਹਦੇ ਅੱਗੇ ਲੋਕਾਂ ਦਾ ਇੱਕ ਮੁਜ਼ਾਹਰਾ ਸੀ, ਉਹਨੂੰ ਉਹ ਕਵਰ ਕਰਨ ਗਏ ਹੋਏ ਸੀ, ਲੋਕਾਂ ਨੂੰ ਉਹ ਸਵਾਲ ਪੁੱਛ ਰਹੇ ਹੈ ਤੇ ਜਿਹੜਾ ਉੱਥੋਂ ਦਾ ਮੈਨੇਜਰ ਹੈ ਉਹਦੇ ਨਾਲ ਵੀ ਉਹ ਗੱਲਬਾਤ ਕਰ ਰਹੇ ਤੇ ਉਹਨਾਂ ਦੇ ਉੱਤੇ ਕੇਸ ਦਰਜ ਕਰਤਾ। ਕੇਸ ਦਰਜ ਕਰ ਦਿੱਤਾ ਵੀ ਉਹਨਾਂ ਨੇ ਜਿਹੜਾ ਬੈਂਕ ਦਾ ਗਾਰਡ ਹੈ, ਜਿਹੜਾ ਬੋਡੋ ਕਮਿਊਨਿਟੀ ਦਾ S C S T S T community ਹੈ, ਉਹਦੇ ਉੱਤੇ S C S T act ਦੇ ਤਹਿਤ ਕੇਸ ਦਰਜ ਕਰਤਾ। ਉਹਦੇ 'ਚ ਉਹਨਾਂ ਨੂੰ ਜ਼ਮਾਨਤ ਮਿਲ ਗਈ। ਉਹਨਾਂ ਨੇ ਸੋਚਿਆ ਵੀ ਅੱਛਾ ਇਹ ਤਾਂ ਛੱਡਿਆ ਗਿਆ। ਫਿਰ ਦੂਜੇ ਦਿਨ ਉਹਦੇ ਤੇ ਇੱਕ ਹੋਰ ਕੇਸ ਕਰ ਦਿੱਤਾ ਕਿ ਉਹ ਬੈਂਕ ਦੇ ਵਿੱਚ ਆਇਆ ਤੇ ਜਿਹੜੀਆਂ ਸਾਡੀਆਂ ਗੁਪਤ ਡਾਕੂਮੈਂਟ ਹੈ ਉਹ ਚੋਰੀ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ। ਕੋਈ ਸੀਸੀਟੀਵੀ ਨਹੀਂ, ਕੋਈ ਕੁਛ ਨਹੀਂ, ਪੁਲਿਸ ਨੇ ਕੇਸ ਦਰਜ ਕਰ ਲਿਆ, ਉਹਨੂੰ ਉਹਦੇ 'ਚ ਵੀ ਜ਼ਮਾਨਤ ਮਿਲ ਗਈ। ਕੱਲ੍ਹ ਤਕਨੀਕੀ ਤੌਰ ਤੇ ਉਹਨੂੰ ਰਿਹਾ ਨਹੀਂ ਹੋਇਆ, ਅੱਜ ਉਹ ਰਿਹਾ ਹੋਊਗਾ। ਅਸਾਮ ਦੇ ਮੁੱਖ ਮੰਤਰੀ ਜਿਹੜੇ ਕਿ ਨਫ਼ਰਤ ਦਾ ਅੱਜ ਕੱਲ੍ਹ ਸਿਰਾ ਬਣ ਰਹੇ ਹੈ, ਉਹਨਾਂ ਨੇ ਕਿਹਾ ਵੀ ਉਹ ਤਾਂ ਪੱਤਰਕਾਰ ਹੀ ਨਹੀਂ ਹੈਗਾ, ਉਹ ਤਾਂ ਪਾਰਟ ਟਾਈਮ ਕੰਮ ਕਰਦਾ ਹੈ ਪੱਤਰਕਾਰੀ ਦਾ, ਉਹ ਤਾਂ ਬੈਂਕ ਦੇ ਮੈਨੇਜਰ ਨੂੰ ਬਲੈਕਮੇਲ ਕਰਕੇ ਉਸ ਤੋਂ ਆਪਣੇ ਲੋਨ ਲਈ ਗੱਲਾਂ ਕਰ ਰਿਹਾ ਸੀ। ਜਦ ਕਿ ਸੱਚ ਕੀ ਹੈ ਵੀ ਜਿਹੜਾ ਹਿਮੰਤ ਵਿਸਵਾ ਸ਼ਰਮਾ ਹੈ, ਦਾ ਵਾਇਰ ਨੇ ਰਿਪੋਰਟ ਲਾਈ ਹੈ ਕਿ ਵੀ ਉਹ ਉਸ ਬੈਂਕ ਦਾ ਡਾਇਰੈਕਟਰ ਹੈ ਤੇ ਬੀਜੇਪੀ ਦਾ ਇੱਕ ਹੋਰ ਐਮਐਲਏ ਵਿਸ਼ਵਜੀਤ ਫੂਕਾਨ ਉਸ ਦਾ ਚੇਅਰਮੈਨ ਹੈ ਉਸ ਬੈਂਕ ਦਾ, ਤੇ ਉਹਦੇ ਵਿੱਚ ਬਹੁਤ ਵੱਡੀਆਂ ਗੜਬੜਾਂ ਹੋਈਆਂ ਤੇ ਬਹੁਤ ਵੱਡਾ ਘਪਲੇ ਹੋਏ ਹੈ। ਉਹਦੇ ਵਾਸਤੇ ਉੱਥੋਂ ਦੀ ਜਾਤੀਆ ਪਾਰਟੀ ਜਿਹੜੀ ਹੈ ਉਹਦਾ ਮੁਜ਼ਾਹਰਾ ਸੀ ਜਿਹਨੂੰ ਉਹ ਕਵਰ ਕਰ ਰਿਹਾ ਹੋਇਆ ਸੀਗਾ। ਜਾਣੀ ਲੋਕਾਂ ਨੂੰ ਅਸਲੀ ਗੱਲ ਨਾ ਪਤਾ ਲੱਗ ਜੇ ਵੀ ਕੀ ਹੈ। ਜੋ ਇਹ ਸਾਰਾ ਕੁਝ ਹੋ ਰਿਹਾ ਹੈ ਇਹ ਲੋਕਾਂ ਦੀ ਆਵਾਜ਼ ਦਬਾਉਣ ਲਈ, ਖਾਸ ਤੌਰ ਤੇ ਜਿੱਥੇ ਕਿਤੇ ਕੋਈ ਮੁਸਲਮਾਨ ਬੰਦਾ ਹੈ ਉੱਥੇ ਤਾਂ ਜ਼ਿਆਦਾ ਹੀ ਤੇਜ਼ੀ ਨਾਲ ਕੰਮਕਾਰ ਹੋ ਰਿਹਾ ਨਾ ਇਸ ਤਰ੍ਹਾਂ ਨਾਲ। ਸੋ ਇਹ ਤਿੰਨੇ ਘਟਨਾਵਾਂ ਜਿੱਥੇ ਸਰਕਾਰ ਦੀ ਜਿਹੜੀ ਹੈ ਗੁੰਡਾਗਰਦੀ ਉਹਨੂੰ ਦੱਸਦੀਆਂ ਨੇ, ਪੁਲਿਸ ਦੀ ਗੁੰਡਾਗਰਦੀ ਕਿ ਬਿਨਾਂ ਸੋਚੇ ਸਮਝੇ ਐਫ ਆਈ ਆਰ ਦਰਜ ਕਰਦੀ ਹੈ, ਉੱਥੇ ਕੁਛ ਜਿਹੜੀਆਂ ਕੋਰਟਾਂ ਹਾਲੇ ਸਜਾਗ ਨੇ ਉਹਨਾਂ ਦੀ ਵੀ ਇਸ਼ਾਰਾ ਕਰਦੀ ਹੈ ਵੀ ਕੁਛ ਕੋਰਟਾਂ ਅਜਿਹਾ ਬਚਾਅ ਵੀ ਕਰਦੀਆਂ ਨੇ। ਹੁਣ ਜੇ ਸਾਰੀਆਂ ਹੀ ਕਹਿਣੀਆਂ ਹੁਣ ਸਾਰੀਆਂ ਤਾਂ ਇਹ ਹੈ ਵੀ ਇਹੀ ਇਮਰਾਨ ਪ੍ਰਤਾਪਗੜ੍ਹੀ, ਇਹਦੇ ਤੇ ਗੁਜਰਾਤ 'ਚ ਕੇਸ ਦਰਜ ਹੋਇਆ, ਹੇਠਲੀ ਅਦਾਲਤ ਨੇ ਕੁਛ ਨਹੀਂ ਸੁਣਿਆ।
ਹਾਈ ਕੋਰਟ ਗਿਆ ਉਹ, ਗੁਜਰਾਤ ਹਾਈ ਕੋਰਟ, ਹਾਈ ਕੋਰਟ ਨੇ ਉਹਦੀ ਕੋਈ ਗੱਲ ਨਹੀਂ ਸੁਣੀ, ਉਹਨੂੰ ਸੁਪਰੀਮ ਕੋਰਟ ਆਉਣਾ ਪਿਆ। ਸੁਪਰੀਮ ਕੋਰਟ ਨੇ ਤਿੰਨ ਚਾਰ ਤਰੀਕਾਂ ਤੋਂ ਬਾਅਦ ਕੱਲ੍ਹ ਐਫ ਆਈ ਆਰ ਜਿਹੜੀ ਹੈ ਉਹ ਰੱਦ ਕੀਤੀ ਹੈ। ਇਹਦਾ ਮਤਲਬ ਹੈ ਸਾਰੀਆਂ ਕੋਰਟਾਂ ਵੀ ਜਿਹੜੇ ਮਾਨਯੋਗ ਸੁਪਰੀਮ ਕੋਰਟ ਨੇ ਹੁਕਮ ਦਿੱਤਾ ਹੋਇਆ ਹੈ ਵੀ ਐਫ ਆਈ ਆਰ ਦਰਜ ਕਰਨ ਤੋਂ ਪਹਿਲਾਂ ਸੋਚ ਤਾਂ ਲਓ ਵੀ ਇਹ ਸੱਚੀ ਇਹਦਾ ਕੋਈ ਮੁੱਲ ਹੈਗਾ ਕਿ ਨਹੀਂ, ਜੇ ਤੁਸੀਂ ਜਿਹੜਾ ਜਿਹੜਾ ਗੁਨਾਹ ਮੰਨ ਰਹੇ ਹੋ। ਸੋ ਇਹ ਇਸ ਦੇ ਨਾਲ ਹੈ। ਅਗਲੀ ਗੱਲ ਦੋਸਤੋ ਇਹ ਹੈ ਵੀ ਕੇਂਦਰ ਸਰਕਾਰ ਨੇ ਕੱਲ੍ਹ ਡੀ ਏ ਜਿਹੜਾ ਇਕਵੰਜਾ ਤੋਂ ਵਧਾ ਕੇ ਤਰਵੰਜਾ ਪਰਸੈਂਟ ਕਰ ਦਿੱਤਾ ਤੇ ਉਹ ਜਿਹੜਾ ਸਾਢੇ ਅਠਤਾਲੀ ਲੱਖ ਦੇ ਕਰੀਬ ਮੁਲਾਜ਼ਮ ਨੇ ਤੇ ਸਾਢੇ ਛਿਆਹਠ ਲੱਖ ਦੇ ਕਰੀਬ ਜਿਹੜੇ ਹੈ ਉਹ ਪੈਨਸ਼ਨਰ ਨੇ। ਇੱਕ ਕਰੋੜ ਪੰਦਰਾਂ ਲੱਖ ਲੋਕਾਂ ਨੂੰ ਕੱਲ੍ਹ ਉਹਨਾਂ ਨੇ ਇੱਕ ਬੈਨੀਫਿਟ ਦਿੱਤਾ ਹੈ। ਪੰਜਾਬ ਦੀ ਸਰਕਾਰ ਜਿਹੜੀ ਹੈ ਉਹ ਇਸ ਬਜਟ ਦੇ ਵਿੱਚ ਵੀ ਸੁੱਚੇ ਮੂੰਹੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਨੂੰ ਛੱਡਤਾ। ਜਿਹੜਾ ਉਹਨਾਂ ਦਾ ਡੀ ਏ ਹੈ ਪੰਜਾਬ ਦਾ ਉਹ ਹਾਲੇ ਬਿਆਲੀ ਪਰਸੈਂਟ ਹੈ, ਸੈਂਟਰ ਦਾ ਤਰਵੰਜਾ ਹੈ, ਜਾਣੀ ਗਿਆਰਾਂ ਪਰਸੈਂਟ ਘੱਟ ਡੀ ਏ ਲੈ ਰਹੇ ਆ ਪੰਜਾਬ ਦੇ ਮੁਲਾਜ਼ਮ ਤੇ ਪੈਨਸ਼ਨਰ ਕੇਂਦਰ ਦੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਨਾਲੋਂ। ਇੱਕ ਅਗਲੀ ਗੱਲ ਇਹਦੇ 'ਚ ਜਿਹੜੀ ਅੱਗੋਂ ਜਿਹੜਾ ਮੋਦੀ ਸਰਕਾਰ ਨੇ ਕੀ ਕੀਤਾ ਨਾਲ ਹੋਰ ਮਾੜਾ ਜੋ ਕੀਤਾ, ਪੱਚੀ ਤਰੀਕ ਨੂੰ ਜਿਹੜਾ ਫਾਈਨਾਂਸ ਬਿੱਲ ਦੋ ਹਜ਼ਾਰ ਪੱਚੀ ਪਾਸ ਕੀਤਾ, ਉਸ ਬਿੱਲ ਦੇ ਵਿੱਚ ਇਹ ਕਹਿਤਾ ਵੀ ਜਿਹੜੇ ਪੈਨਸ਼ਨਰ ਹੁਣ ਤੋਂ ਪਹਿਲਾਂ ਰਿਟਾਇਰ ਹੋ ਗਏ ਉਹ ਇੱਕ ਵੱਖਰੀ ਕੈਟਾਗਰੀ ਨੇ ਤੇ ਜਿਹੜੇ ਹੁਣ ਤੋਂ ਬਾਅਦ ਰਿਟਾਇਰ ਹੋਣਗੇ ਉਹਨਾਂ ਨੂੰ ਜਿਹੜੇ ਵੀ ਬੈਨੀਫਿਟ ਕੋਈ ਸਰਕਾਰ ਦੇਊਗੀ ਉਹ ਇਹਨਾਂ ਨੂੰ ਨਹੀਂ ਮਿਲਣਗੇ। ਜਾਣੀ ਇੱਕੋ ਕੈਟਾਗਰੀ ਨੂੰ ਦੋ ਅੱਡ-ਅੱਡ ਹਿੱਸਿਆਂ 'ਚ ਤਰੀਕ ਦੇ ਹਿਸਾਬ ਨਾਲ ਵੰਡਤਾ। ਮਾਨਯੋਗ ਸੁਪਰੀਮ ਕੋਰਟ ਨੇ ਪਹਿਲਾਂ ਫੈਸਲੇ ਸੁਣਾਏ ਹੋਏ ਹੈ ਵੀ ਅਜਿਹੀਆਂ ਜਿਹੜੀਆਂ ਫਰਜ਼ੀ ਜਾਂ ਤਰੀਕਾਂ ਨੇ ਇਹਨਾਂ ਦੇ ਆਧਾਰ ਤੇ ਦੋ ਚੀਜ਼ਾਂ, ਦੋ ਕੈਟਾਗਰੀ, ਦੋ ਬੰਦਿਆਂ 'ਚ ਜਿਹੜੇ ਇੱਕੋ ਜਿਹੇ ਹੈ ਉਹਨਾਂ 'ਚ ਫਰਕ ਨਹੀਂ ਕਰਿਆ ਜਾ ਸਕਦਾ। ਸੋ ਇਹਦੇ ਉੱਤੇ ਵੀ ਜਿਹੜੀ ਨੈਸ਼ਨਲ ਕੋਆਰਡੀਨੇਸ਼ਨ ਕਮੇਟੀ ਹੈ ਪੈਨਸ਼ਨਰਸ ਦੀ, ਉਹਨਾਂ ਨੇ ਮੁਜ਼ਾਹਰੇ ਕਰਨ ਦਾ ਫੈਸਲਾ ਕੀਤਾ ਕੇਂਦਰ ਸਰਕਾਰ ਵਿਰੁੱਧ, ਤੇ ਇਹਦੇ ਤੋਂ ਹੁਣ ਸੂਬਾ ਸਰਕਾਰਾਂ ਨਾ ਕਿਤੇ ਉਧਰਲੇ ਪਾਸੇ ਮਾੜੇ ਪਾਸੇ ਤੁਰ ਪੈਣ। ਲਾਸਟ ਗੱਲ ਤੁਹਾਡੇ ਨਾਲ ਦੋਸਤੋ ਸਾਂਝੀ ਇਹ ਕਰਨੀ ਹੈ, ਕੱਲ੍ਹ ਐਸ ਕੇ ਐਮ ਦੇ ਪੰਜਾਬ ਚੈਪਟਰ ਵੱਲੋਂ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਬਹੁਤ ਵੱਡੇ ਵੱਡੇ ਧਰਨੇ ਮੁਜ਼ਾਹਰੇ ਕੀਤੇ ਗਏ ਪੰਜਾਬ ਸਰਕਾਰ ਦੀ ਜ਼ਬਰ ਵਿਰੋਧੀ ਨੀਤੀ ਦੇ ਵਿਰੁੱਧ। ਜੋ ਜ਼ਬਰ ਪੰਜਾਬ ਸਰਕਾਰ ਕਿਸਾਨਾਂ ਦੇ ਉੱਤੇ, ਜਿਹੜੇ ਸ਼ੰਭੂ ਖਨੌਰੀ ਬਾਰਡਰ ਹੈ ਉਹਨਾਂ ਦੇ ਉੱਤੇ, ਜਾਂ ਪੰਜ ਤਰੀਕ ਨੂੰ ਕਿਸਾਨਾਂ ਨੂੰ ਦਿੱਲੀ ਜਾਣ ਤੋਂ ਰੋਕਣ ਦੇ ਉੱਤੇ ਇਹ ਕੀਤੇ ਹੈ, ਪਲੱਸ ਜਿਹੜੇ ਆਮ ਲੋਕਾਂ ਦੇ ਉੱਤੇ ਜ਼ਬਰ ਕਰ ਰਹੀ ਹੈ ਪੰਜਾਬ ਸਰਕਾਰ, ਉਹਨਾਂ ਸਾਰੇ ਜ਼ਬਰਾਂ ਦੇ ਵਿਰੁੱਧ ਇਹ ਧਰਨੇ ਮੁਜ਼ਾਹਰੇ ਲਾਏ ਗਏ। ਤੇ ਅਗਲੀ ਗੱਲ ਨਾਲ ਇਹ ਮੰਗ ਕੀਤੀ ਗਈ ਵੀ ਜਿਹੜੀਆਂ ਉੱਥੋਂ ਕਿਸਾਨ ਅੰਦੋਲਨ ਤੋਂ ਟਰਾਲੀਆਂ ਤੇ ਹੋਰ ਸਮਾਨ ਚੋਰੀ ਕੀਤਾ ਉਹ ਵਾਪਸ ਦਿੱਤਾ ਜਾਵੇ, ਕਿਸਾਨ ਜਿਹੜੇ ਫੜੇ ਉਹ ਗ੍ਰਿਫਤਾਰ ਹੋਏ ਹੋਏ ਉਹਨਾਂ ਨੂੰ ਰਿਹਾ ਕੀਤਾ ਜਾਵੇ। ਉਹ ਰਿਹਾ ਕੱਲ੍ਹ ਰਾਤ ਨੂੰ ਕੀਤੇ ਆ ਉਹਨਾਂ ਨੇ, ਕੱਲ੍ਹ ਦਿਨੇ ਮਤਲਬ ਇਹ ਸੀਗਾ ਜਿਹੜੇ ਧਰਨੇ ਮੁਜ਼ਾਹਰੇ। ਅੱਜ ਦੀ ਗੱਲ ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ।